ਤਾਂ Ravneet Bittu ਤੋਂ ਬਾਅਦ ਹੁਣ Chandigarh ਤੋਂ Member Parliament Kiran Kher ਦੀ ਸਰਕਾਰੀ ਕੋਠੀ ਦਾ ਮਾਮਲਾ ਸਿਆਸੀ ਸਫਾ ਦੇ ਵਿੱਚ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਪੂਰੇ ਮਾਮਲੇ ਬਾਰੇ ਇਸ ਰਿਪੋਰਟ ਜ਼ਰੀਏ ਝਾਤ ਮਾਰਦੇ ਹਾਂ।
ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਅਖਾੜਾ ਪੂਰੀ ਤਰ੍ਹਾਂ ਦੇ ਨਾਲ ਭਖਿਆ ਹੋਇਆ ਹੈ। ਇਸੇ ਵਿਚਾਲੇ ਸਿਆਸੀ ਆਗੂਆਂ ਵਿਚਾਲੇ ਵਾਰ ਪਲਟਵਾਰ ਤੇ ਇੱਕ ਦੂਜੇ ਦੇ ਉੱਤੇ ਕਾਰਵਾਈਆਂ ਵੀ ਜਾਰੀ ਨੇ। ਇਸੇ ਤਹਿਤ ਬੀਤੇ ਦਿਨੀ ਲੁਧਿਆਣਾ ਤੋਂ ਸੰਸਦ ਮੈਂਬਰ Ravneet Bittu ਨੂੰ ਸਰਕਾਰੀ ਰਿਹਾਇਸ਼ ਦਾ ਕਿਰਾਇਆ ਸਾਲ 2016 ਤੋਂ ਜਮ੍ਹਾਂ ਨਾ ਕਰਾਉਣ ਨੂੰ ਲੈ ਕੇ 2 ਕਰੋੜ ਰੁਪਏ ਦਾ ਨੋਟਿਸ ਜਾਰੀ ਕੀਤਾ ਗਿਆ ਅਤੇ ਉਹਨਾਂ ਕੋਲੋਂ ਸਰਕਾਰੀ ਕੋਠੀ ਖਾਲੀ ਕਰਵਾ ਲਈ ਗਈ ਹੈ। ਇਸੇ ਵਿਚਾਲੇ ਹੁਣ ਮੁੱਦਾ ਉੱਠਿਆ ਕਿ Chandigarh ਤੋਂ ਸੰਸਦ ਮੈਂਬਰ Kiran Kher ਨੂੰ ਦਿੱਤੀ ਗਈ ਸਰਕਾਰੀ ਰਿਹਾਇਸ਼ ਦਾ। Kiran Kher Chandigarh ਦੇ ਮੌਜੂਦਾ ਸੰਸਦ ਮੈਂਬਰ ਨੇ। ਇਸ ਸੀਟ ਤੋਂ ਪਹਿਲੀ ਵਾਰ 2014 ਦੇ ਵਿੱਚ ਭਾਜਪਾ ਦੀ ਟਿਕਟ ਤੇ ਜਿੱਤ ਹਾਸਲ ਕੀਤੀ ਸੀ ਤੇ ਮੁੜ ਤੋਂ 2019 ਦੇ ਵਿੱਚ Kiran Kher ਸੰਸਦ ਮੈਂਬਰ ਚੁਣੇ ਗਏ ਸੀ। ਜਦੋਂ ਸਾਲ 2014 ਦੇ ਵਿੱਚ Kiran Kher ਪਹਿਲੀ ਵਾਰ Chandigarh ਤੋਂ ਸੰਸਦ ਮੈਂਬਰ ਚੁਣੇ ਗਏ ਸੀ, ਤਾਂ ਸਾਰੇ ਨਿਯਮਾਂ ਨੂੰ ਤਾਕ ਤੇ ਰੱਖਦੇ ਹੋਏ ਉਹਨਾਂ ਨੂੰ Chandigarh ਵਿਖੇ ਸਰਕਾਰੀ ਰਿਹਾਇਸ਼ ਦਿੱਤੀ ਗਈ ਸੀ, ਜੋ ਹਾਲੇ ਵੀ ਉਹਨਾਂ ਦੇ ਕੋਲ ਹੈ, ਜਿਸ ਲਈ ਕਿਸੇ ਵੀ ਤਰ੍ਹਾਂ ਦਾ ਕੋਈ ਨੋਟਿਸ ਜਾਰੀ ਨਹੀਂ ਹੋਇਆ।
ਆਗਾਮੀ ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਸਿਆਸੀ ਪਾਰਾ ਪੂਰੀ ਤਰ੍ਹਾਂ ਸਿਖਰਾਂ ਤੇ ਚੜ੍ਹ ਚੁੱਕਾ ਹੈ ਤੇ ਉਸੇ ਤਰ੍ਹਾਂ ਹਰੇਕ ਪਾਰਟੀ ਆਪਣੇ ਆਪਣੇ ਵੱਲੋਂ ਜ਼ੋਰ ਅਜਮਾਇਸ਼ ਕਰ ਰਹੀ ਹੈ, ਤੇ ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ ਸੰਸਦੀ ਖੇਤਰ ਲੁਧਿਆਣਾ ਦੀ, ਤਾਂ ਲੁਧਿਆਣਾ ਦੇ ਵਿੱਚ Ravneet Bittu ਨੂੰ ਨਗਰ ਨਿਗਮ ਲੁਧਿਆਣਾ ਵੱਲੋਂ ਤਕਰੀਬਨ 2 ਕਰੋੜ ਰੁਪਏ ਦਾ ਜਿਹੜਾ ਕਿ ਉਹਨਾਂ ਵੱਲੋਂ ਉਹਨਾਂ ਦੀ ਸਰਕਾਰੀ ਕੋਈ ਰਿਹਾਇਸ਼ ਦਾ ਜਿਹੜਾ ਕਿਰਾਇਆ ਜਿਹੜਾ ਪੈਂਡਿੰਗ ਸੀਗਾ, ਉਹ ਉਹਨਾਂ ਵੱਲੋਂ ਨਹੀਂ ਭਰਿਆ ਗਿਆ ਸੀ ਤੇ ਉਸੇ ਤਹਿਤ ਉਹਨਾਂ ਨੂੰ ਐਨਓਸੀ ਜਾਰੀ ਨਹੀਂ ਕੀਤੀ ਗਈ। ਤਕਰੀਬਨ ਰਾਤੀ 12 ਵਜੇ ਉਹਨਾਂ ਨੂੰ ਨੋਟਿਸ ਜਾਰੀ ਕੀਤਾ ਜਾਂਦਾ ਕਿ ਉਹਨਾਂ ਵੱਲੋਂ ਜਿਹੜਾ ਪੈਂਡਿੰਗ ਕਿਰਾਇਆ, ਜਿਹੜਾ ਸਰਕਾਰੀ ਰਿਹਾਇਸ਼ ਦਾ ਕਿਰਾਇਆ 2 ਕਰੋੜ ਰੁਪਏ ਉਹਨਾਂ ਵੱਲ ਬਕਾਇਆ ਹੈ, ਤਾਂ ਉਸ ਨੂੰ ਫਾਈਲ ਉਹਨਾਂ ਨੂੰ ਭਰਿਆ ਜਾਵੇ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਨਗਰ ਨਿਗਮ ਲੁਧਿਆਣਾ ਵੱਲੋਂ ਇੱਕ ਐਨਓਸੀ ਜਾਰੀ ਕੀਤੀ ਜਾਏਗੀ, ਜਿਸ ਤੋਂ ਬਾਅਦ ਉਹ ਆਪਣੀ ਨਾਮਜ਼ਦਗੀ ਦਾਖਲ ਕਰ ਸਕਣਗੇ। ਉਸੇ ਤਰ੍ਹਾਂ ਦੇ ਉੱਤੇ ਜੇਕਰ ਗੱਲ ਕੀਤੀ ਜਾਵੇ Chandigarh ਦੀ, ਤਾਂ ਅਸੀਂ ਇਸ ਵਕਤ ਬਿਲਕੁਲ ਖੜੇ ਹਾਂ Chandigarh ਜਿਹੜੇ ਐਮਪੀ ਨੇ Kiran Kher, ਉਹਨਾਂ ਦੀ ਕੋਠੀ ਦੇ ਬਾਹਰ 23 ਨੰਬਰ ਕੋਠੀ ਸੈਕਟਰ 23 ਦੇ ਵਿੱਚ, ਸੈਕਟਰ 7 ਦੇ ਵਿੱਚ ਖੜੇ ਹਾਂ, ਜਿੱਥੇ ਕਿ ਉਹਨਾਂ ਦੀ ਸਰਕਾਰੀ ਰਿਹਾਇਸ਼ ਹੈ, ਜਿਸ 'ਚ ਕਿ ਯੂਟੀ ਗਵਰਨਮੈਂਟ ਦੇ ਕਿਸੇ ਵੀ ਡਿਪਾਰਟਮੈਂਟ ਦੇ ਇਸ ਤਰੀਕੇ ਦਾ ਪ੍ਰਾਵਧਾਨ ਨਹੀਂ ਹੈ ਕਿ ਸਰਕਾਰੀ ਰਿਹਾਇਸ਼ ਦੇ ਉਹਨਾਂ ਨੂੰ ਅਲਾਟ ਕੀਤੀ ਜਾ ਸਕੇ। ਲੇਕਿਨ ਉਸ ਦੇ ਬਾਵਜੂਦ ਵੀ 2016 ਤੋਂ ਜਿਹੜਾ ਕਿ Kiran Kher ਜਿਹੜੇ ਐਮਪੀ ਹੈਗੇ ਨੇ Chandigarh ਤੋਂ, ਉਹਨਾਂ ਨੂੰ ਸਰਕਾਰੀ ਕੋਠੀ ਅਲਾਟ ਕੀਤੀ ਗਈ ਹੈ। ਲੇਕਿਨ ਉਹਨਾਂ ਵੱਲੋਂ ਵੀ ਜੋ ਸੂਤਰਾਂ ਤੋਂ ਸਾਨੂੰ ਜਾਣਕਾਰੀ ਮਿਲ ਰਹੀ ਹੈ ਕਿ ਉਹਨਾਂ ਵੱਲੋਂ ਵੀ ਕਿਸੇ ਤਰੀਕੇ ਦਾ ਕੋਈ ਕਿਰਾਇਆ ਜਿਹੜਾ ਕਿ ਹੈਗਾ ਅਜੇ ਤੱਕ ਇਸ ਕੋਠੀ ਦਾ ਨਹੀਂ ਭਰਿਆ ਗਿਆ। ਹਾਲਾਂਕਿ ਜਿਹੜਾ ਇਹ ਕੋਠੀ ਕਿਵੇਂ ਅਲਾਟ ਹੋਈ ਉਹਨਾਂ ਨੂੰ, ਇਹ ਇੱਕ ਜਾਂਚ ਦਾ ਵਿਸ਼ਾ ਕਿ ਇਹ ਕੋਠੀ ਕਿਸ ਆਧਾਰ ਤੇ ਉਹਨਾਂ ਨੂੰ ਇਹ ਅਲਾਟ ਕੀਤੀ ਗਈ ਹੈ। ਲੇਕਿਨ ਇਸ ਸੰਬੰਧੀ ਕੋਈ ਵੀ ਅਧਿਕਾਰੀ ਅਜੇ ਬੋਲਣ ਨੂੰ ਤਿਆਰ ਨਹੀਂ ਹੈ ਕਿ ਇਹ ਕੋਠੀ ਕਿਵੇਂ ਤੇ ਉਹਨਾਂ ਨੂੰ ਕਿਹੜੇ ਕ੍ਰਾਈਟੇਰੀਆ ਦੇ ਤਹਿਤ ਅਲਾਟ ਕੀਤੀ ਗਈ। ਜਦਕਿ ਜੇਕਰ ਗੱਲ ਕੀਤੀ ਜਾਵੇ ਸਰਕਾਰੀ ਪ੍ਰਾਵਧਾਨ ਦੀ, ਤਾਂ ਇਸ ਵਿੱਚ ਕੋਈ ਕਿਸੇ ਤਰੀਕੇ ਦਾ ਵੀ ਕੋਈ ਪ੍ਰਾਵਧਾਨ ਮੌਜੂਦ ਨਹੀਂ ਹੈ ਕਿ ਕਿਸੇ ਵੀ ਸੰਸਦੀ ਖੇਤਰ ਦੇ ਵਿੱਚ ਸਾਂਸਦ ਨੂੰ ਉਹਨਾਂ ਦੇ ਰਿਹਾਇਸ਼ ਦੇ ਵਿੱਚ ਸਰਕਾਰੀ ਕੋਠੀ ਅਲਾਟ ਕੀਤੀ ਜਾਵੇ। ਹੁਣ ਆਉਣ ਵਾਲੇ ਸਮੇਂ 'ਚ ਦੇਖਣਾ ਹੋਏਗਾ ਕਿ ਜਿਵੇਂ Ravneet Bittu ਤੇ ਇਸ ਤਰੀਕੇ ਦੀ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ, ਕਿ ਕੀ ਇਸ ਤਰੀਕੇ ਦੀ ਕਾਰਵਾਈ ਜਿਹੜੇ ਮੌਜੂਦਾ ਐਮਪੀ, ਜਿਹੜੇ Chandigarh ਤੋਂ ਮੌਜੂਦਾ ਐਮਪੀ ਨੇ Kiran Kher, ਉਹਨਾਂ ਤੇ ਵੀ ਅਮਲ ਵਿੱਚ ਲਿਆਂਦੀ ਜਾਵੇਗੀ।
ਨਿਯਮਾਂ ਮੁਤਾਬਕ ਚੰਡੀਗੜ੍ਹ 'ਚ ਕਿਸੇ ਵੀ ਸੰਸਦ ਮੈਂਬਰ ਨੂੰ ਸਰਕਾਰੀ ਰਿਹਾਇਸ਼ ਨਹੀਂ ਦਿੱਤੀ ਜਾ ਸਕਦੀ, ਪਰ Kiran Kher ਅਜਿਹੀ ਪਹਿਲੀ ਸੰਸਦ ਮੈਂਬਰ ਨੇ ਜਿਸ ਨੂੰ ਚੰਡੀਗੜ੍ਹ ਦੇ ਵਿੱਚ ਸਰਕਾਰੀ ਰਿਹਾਇਸ਼ ਮਿਲੀ ਹੋਈ ਹੈ। ਦਰਅਸਲ ਆਪਣੇ ਚੋਣ ਹਲਫਨਾਮੇ ਦੇ ਵਿੱਚ Kiran Kher ਨੇ ਆਪਣੇ ਮਕਾਨ ਦਾ ਜ਼ਿਕਰ ਕੀਤਾ ਸੀ। ਹਲਫਨਾਮੇ ਮੁਤਾਬਕ ਸੈਕਟਰ 8 ਸਥਿਤ ਮਕਾਨ ਨੰਬਰ 64 ਦੇ ਵਿੱਚ ਉਹਨਾਂ ਦੀ ਹਿੱਸੇਦਾਰੀ ਹੈ। ਹਾਲਾਂਕਿ ਉਹਨਾਂ ਦਾ ਆਪਣੀ ਭਰਜਾਈ ਦੇ ਨਾਲ ਵਿਵਾਦ ਚੱਲ ਰਿਹਾ ਸੀ। Kiran Kher ਦੀ ਭਰਜਾਈ ਨੇ ਚੋਣ ਕਮਿਸ਼ਨ ਕੋਲ ਇਹ ਮੁੱਦਾ ਚੁੱਕਿਆ ਸੀ। ਘਰ ਦੀ ਭਾਲ ਕਰਨ ਤੋਂ ਬਾਅਦ ਖੇਰ ਨੇ ਯੂਟੀ ਪ੍ਰਸ਼ਾਸਕ ਨੂੰ ਅਪੀਲ ਕੀਤੀ ਸੀ। ਸ਼ਿਵਰਾਜ ਪਾਟਿਲ ਨੂੰ ਸਰਕਾਰੀ ਘਰ ਦੀ ਅਲਾਟਮੈਂਟ ਦੇ ਲਈ ਬੇਨਤੀ ਕੀਤੀ ਗਈ ਸੀ। ਯੂਟੀ ਪ੍ਰਸ਼ਾਸਕ ਸ਼ਿਵਰਾਜ ਪਾਟਿਲ ਨੇ ਆਪਣੀ ਪ੍ਰਵਾਨਗੀ ਦੇ ਦਿੱਤੀ ਸੀ ਅਤੇ ਚੰਡੀਗੜ੍ਹ ਪ੍ਰਸ਼ਾਸਨ ਨੇ Kiran Kher ਦੇ ਲਈ ਵਿਸ਼ੇਸ਼ ਪ੍ਰਬੰਧ ਕੀਤਾ ਸੀ। ਉਹਨਾਂ Kiran Kher ਨੂੰ ਸੈਕਟਰ 7 ਦੇ ਵਿੱਚ ਸਰਕਾਰੀ ਮਕਾਨ ਅਲਾਟ ਕੀਤਾ ਸੀ ਅਤੇ ਇਹ ਮਾਮਲਾ ਹਾਊਸ ਅਲਾਟਮੈਂਟ ਕਮੇਟੀ ਕੋਲ ਭੇਜ ਦਿੱਤਾ ਗਿਆ ਸੀ। ਇਸ ਤੋਂ ਪਹਿਲਾਂ ਸੰਸਦ ਮੈਂਬਰ ਦੇ ਘਰ ਸ਼ਹਿਰ ਦੇ ਵਿੱਚ ਸਨ, ਇਸ ਲਈ ਅਜਿਹੀ ਮੰਗ ਕਦੇ ਵੀ ਕਿਸੇ ਨੇ ਨਹੀਂ ਰੱਖੀ ਸੀ। ਪਹਿਲਾਂ ਵੀ ਦੋ ਸੰਸਦ ਮੈਂਬਰ ਅਜਿਹੇ ਰਹੇ ਜੋ ਚੰਡੀਗੜ੍ਹ ਤੋਂ ਨਹੀਂ ਸਨ। ਅਮਰਨਾਥ, ਵਿਜੇ ਸ਼ੰਕਰ ਤੇ ਕ੍ਰਿਸ਼ਨਕਾਂਤ ਨੇ ਆਪਣੀ ਰਿਹਾਇਸ਼ ਦਾ ਪ੍ਰਬੰਧ ਖੁਦ ਕੀਤਾ ਸੀ। ਜਾਣਕਾਰੀ ਮੁਤਾਬਕ ਜਿਸ ਸਮੇਂ Kiran Kher ਨੂੰ ਚੰਡੀਗੜ੍ਹ ਦੇ ਵਿੱਚ ਸਰਕਾਰੀ ਰਿਹਾਇਸ਼ ਅਲਾਟ ਕੀਤੀ ਗਈ, ਉਸ ਸਮੇਂ ਦੇ ਨਾਲ ਇਹ ਵੀ ਕਿਹਾ ਗਿਆ ਸੀ ਕਿ Kiran Kher ਨੂੰ ਘਰ ਉਦੋਂ ਤੱਕ ਅਲਾਟ ਕੀਤਾ ਜਾਵੇਗਾ ਜਦੋਂ ਤੱਕ ਉਹਨਾਂ ਨੂੰ ਆਪਣੀ ਰਿਹਾਇਸ਼ ਨਹੀਂ ਮਿਲ ਜਾਂਦੀ ਜਾਂ ਜਦੋਂ ਤੱਕ ਉਹਨਾਂ ਦਾ ਕਾਰਜਕਾਲ ਖਤਮ ਨਹੀਂ ਹੋ ਜਾਂਦਾ। ਇਹ ਘਰ ਸਥਾਨਕ ਸੰਸਦ ਮੈਂਬਰ ਲਈ ਨਿਰਧਾਰਿਤ ਨਹੀਂ ਕੀਤਾ ਜਾਵੇਗਾ। ਇਸ ਸਾਲ Kiran Kher ਦਾ ਸੰਸਦ ਮੈਂਬਰ ਵਜੋਂ ਕਾਰਜਕਾਲ ਖਤਮ ਹੋਣ ਜਾ ਰਿਹਾ ਹੈ ਅਤੇ ਲੋਕ ਸਭਾ ਚੋਣਾਂ 2024 ਦੇ ਵਿੱਚ ਚੰਡੀਗੜ੍ਹ ਤੋਂ ਨਵਾਂ ਸੰਸਦ ਮੈਂਬਰ ਚੁਣਿਆ ਜਾਵੇਗਾ। ਹੁਣ ਵੇਖਣਾ ਹੋਵੇਗਾ ਕਿ ਇਸ ਤੋਂ ਬਾਅਦ Kiran Kher ਸਰਕਾਰੀ ਰਿਹਾਇਸ਼ ਖਾਲੀ ਕਰਦੇ ਨੇ ਜਾਂ ਨਹੀਂ। ਚੰਡੀਗੜ੍ਹ ਤੋਂ ਮਨੀਸ਼ ਸ਼ੰਕਰ ਦੀ ਰਿਪੋਰਟ, ਜ਼ੀ ਮੀਡੀਆ।